ਜੂਨ 1984, operation blue star. Operation blue star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ operation blue star, ਅਣਕਹੀ ਦਾਸਤਾਨ।
1984 ਦੇ ਸ਼ਹੀਦਾਂ ਦੀ ਯਾਦ ਵਿੱਚ ਬਠਿੰਡਾ ਵਿੱਚ ਯੂਨਾਈਟਿਡ ਸਿੱਖ ਮੂਵਮੈਂਟ ਦੇ ਬੈਨਰ ਹੇਠ ਇੱਕ ਵਿਸ਼ਾਲ ਕਨਵੈਨਸ਼ਨ ਕੀਤੀ ਗਈ। ਕਨਵੈਨਸ਼ਨ ਦੌਰਾਨ ਵੰਡ ਸਮੇਂ ਸਿੱਖਾਂ ਨਾਲ ਜੋ ਵਾਅਦੇ ਕੀਤੇ ਗਏ ਸਨ, ਉਹਨਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ ਗਈ। ਇਸ ਤੋਂ ਇਲਾਵਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਬਲਵੰਤ ਸਿੰਘ ਰਾਜੋਆਣਾ ਦੀ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ ਖਤਮ ਕਰਨ ਦੀ ਮੰਗ ਵੀ ਕੀਤੀ ਗਈ। ਉਹਨਾਂ ਜੇਲ੍ਹਾਂ ਵਿੱਚ ਬੰਦ ਸਿੱਖ ਰਾਜਸੀ ਵਿਅਕਤੀਆਂ ਦੀ ਰਿਹਾਈ ਅਤੇ ਵਿਦੇਸ਼ਾਂ 'ਚ ਵਸਦੇ ਸਿੱਖਾਂ ਦੀ ਕਾਲੀ ਸੂਚੀ ਖਤਮ ਕਰਨ ਦੀ ਮੰਗ ਵੀ ਕੀਤੀ। ਕਨਵੈਨਸ਼ਨ ਦੌਰਾਨ ਬੁਲਾਰਿਆਂ ਨੇ ਇਹ ਵੀ ਮੰਗ ਕੀਤੀ ਕਿ ਖਾੜਕੂਵਾਦ ਦੌਰਾਨ ਪੀੜਤ ਸਿੱਖ ਪਰਿਵਾਰਾਂ ਦਾ ਮੁੜ ਵਸੇਵਾ ਕੀਤਾ ਜਾਵੇ।
ਯੂਨਾਈਟਿਡ ਸਿੱਖ ਮੂਵਮੈਂਟ ਜਿਹੜੀ ਹੈ, ਉਸ ਦੇ ਵੱਲੋਂ ਅੱਜ ਦਾ ਇਹ ਸਮਾਗਮ ਸਾਡੇ ਇਸ ਜਥੇਬੰਦੀ ਦੇ ਰੀੜ੍ਹ ਦੀ ਹੱਡੀ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਜੋ ਕਿ ਸਕੱਤਰ ਜਨਰਲ ਹਨ ਇਸ ਜਥੇਬੰਦੀ ਦੇ, ਉਹਨਾਂ ਤੇ ਬਾਕੀ ਦੇ ਸਾਰੇ ਵੀਰਾਂ ਨੇ ਰਲ ਕੇ ਇਹ ਪ੍ਰੋਗਰਾਮ ਉਲੀਕਿਆ ਸੀ। ਔਰ ਇਸ ਵਿੱਚ ਹਿੰਦੁਸਤਾਨ ਭਰ ਚੋਂ ਬਹੁਤ ਸਾਰੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਜਿਹੜੀਆਂ ਕਿ ਇਨਸਾਫ ਲਹਿਰ ਦੇ ਨਾਂ ਹੇਠ ਕੰਮ ਕਰਦੀਆਂ ਨੇ ਤੇ ਜਿਨ੍ਹਾਂ ਵਿੱਚ ਬਹੁਤ ਹਰ ਧਰਮ ਦੇ ਔਰ ਹਰ ਤਰ੍ਹਾਂ ਦੀ ਸ਼ਖਸੀਅਤ, ਜੱਜਾਂ ਤੋਂ ਲੈ ਕੇ ਔਰ ਵੱਖ-ਵੱਖ ਮੁਸਲਮਾਨ, ਈਸਾਈ, ਹਿੰਦੂ ਵੀਰ ਔਰ ਇਸੇ ਤਰੀਕੇ ਨਾਲ ਮੁਸਲਮਾਨ ਵੀਰ, ਇਹਨਾਂ ਸਾਰੀਆਂ ਦੇ ਆਗੂ ਨੁਮਾਇੰਦੇ ਦੇ ਰੂਪ ਵਿੱਚ ਸਾਡੇ ਕੋਲ ਇੱਥੇ ਪਹੁੰਚੇ ਹੋਏ ਹਨ। ਸਾਡੇ ਉਹਨਾਂ ਨਾਲ ਬਹੁਤ ਚੰਗੇ ਰਾਬਤੇ ਹਨ। ਅਸੀਂ ਚਾਹੁੰਦੇ ਹਾਂ ਕਿ ਸੰਸਾਰ ਵਿੱਚ ਸਾਂਝਾ ਔਰ ਹਿੰਦੁਸਤਾਨ ਵਿੱਚ ਵਧੀਆ ਭਾਈਚਾਰਾ ਉਸਰੇ, ਉਸ ਵਾਸਤੇ ਅਸੀਂ ਯਤਨਸ਼ੀਲ ਹਾਂ।
ਅਨੰਦਪੁਰ ਮਤੇ ਦੀ ਮੂਲ ਭਾਵਨਾ ਮੁਤਾਬਕ Punjab ਲਈ ਵਿਸ਼ੇਸ਼ ਅਧਿਕਾਰ, ਜਿੱਥੇ ਸਿੱਖਾਂ ਦੇ ਧਰਮ ਦੀ, ਰਾਜਸੀ ਹਿੱਤਾਂ ਦੀ, ਸੱਭਿਆਚਾਰ ਦੀ ਰਾਖੀ ਹੋ ਸਕੇ ਤੇ ਦੇਸ਼ ਲਈ, ਸਾਰੇ ਦੇਸ਼ ਲਈ ਚਾਰ ਮਹਿਕਮਿਆਂ ਨੂੰ ਛੱਡ ਕੇ ਸਹੀ ਅਰਥਾਂ 'ਚ ਫੈਡਰਲ ਢਾਂਚਾ ਲਾਗੂ ਕਰਾਉਣ ਲਈ, ਬਰਾਬਰੀ ਦਾ ਸਮਾਜ ਸਿਰਜਣ ਲਈ, ਜਿੱਥੇ ਵਿੱਦਿਅਕ, ਸਮਾਜਿਕ, ਰਾਜਨੀਤਿਕ ਤੌਰ ਤੇ ਬਰਾਬਰ ਹੋ ਸਕੇ, ਬਰਾਬਰੀ ਪੈਦਾ ਹੋ ਸਕੇ, ਅਮੀਰੀ ਗਰੀਬੀ ਦਾ ਪਾੜਾ ਘਟ ਸਕੇ, ਵਿੱਦਿਆ ਖੇਤਰ ਸਭ ਨੂੰ ਬਰਾਬਰ ਦੀਆਂ ਸਹੂਲਤਾਂ ਮਿਲ ਸਕਣ, ਇੱਕ ਅਜਿਹੀ ਲਹਿਰ ਦਾ ਆਰੰਭ ਕਰਨ ਜਾ ਰਹੇ ਹਾਂ। ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਅਸੀਂ ਆਪਣੀ ਜਥੇਬੰਦੀ ਇੱਕ ਪਹਿਲੀ ਕਾਨਫਰੰਸ ਇੱਥੇ ਰੱਖੀ ਆ, ਸਾਰੇ Punjab 'ਚ ਕਾਨਫਰੰਸਾਂ ਦੀ ਲੜੀ ਜਾਰੀ ਰੱਖਾਂਗੇ। 4 ਅਗਸਤ ਨੂੰ, 4 ਅਗਸਤ 1982 ਨੂੰ ਧਰਮ ਯੁੱਧ ਮੋਰਚਾ ਆਰੰਭਿਆ ਗਿਆ ਸੀ। 4 ਅਗਸਤ 1913 ਨੂੰ ਅਸੀਂ ਇਸੇ ਮੋਰਚੇ ਨੂੰ, ਅਨੰਦਪੁਰ ਦੇ ਮਤੇ ਨੂੰ ਲਾਗੂ ਕਰਾਉਣ ਲਈ ਦਿੱਲੀ 'ਚ 10 ਜਨਪਥ ਅੱਗੇ ਰੋਸ ਧਰਨਾ ਦੇਵਾਂਗੇ। ਇਸ ਤੋਂ ਅੱਗੇ ਅਸੀਂ 5 ਜੁਲਾਈ ਦੀ Chandigarh 'ਚ ਇੱਕ ਮੀਟਿੰਗ ਰੱਖੀ ਆ ਸਾਰੇ ਅਹੁਦੇਦਾਰਾਂ ਦੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ Follow ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।